ਪੋਲੇཐਾਨਨ ਲੋਪੋਕੇ ਅਦੀਨ ਆਉਂਦੇ ਪਿੰਡ ਠੱਠਾ ਵਿਖੇ ਬੀਤੀ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਘਰ ਤੇ ਗੋਲੀਆਂ ਚਲਾਉਣ ਦਾ ਸਮਾਚਾਰ ਪ੍ਰਾਪਤ ਹੋਇਆ ਇਸ ਸਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਘਰ ਦੇ ਮਾਲਕ ਗੁਰਵਿੰਦਰ ਸਿੰਘ ਪੁੱਤਰ ਸਮਾ ਸਿੰਘ ਵਾਸੀ ਪਿੰਡ ਠੱਠਾ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਉਸ ਦੀ ਜੁਗਾਵਾ ਵਿਖੇ ਕੱਪੜੇ ਦੀ ਦੁਕਾਨ ਹੈ ਬੀਤੀ ਰਾਤ ਤੇ 12:30 ਦੇ ਕਰੀਬ ਜਦੋਂ ਆਪਣੇ ਘਰ ਵਿੱਚ ਪਰਿਵਾਰਨ ਸਮੇਤ ਸੁੱਤੇ ਪਏ ਸਨ ਤਾਂ ਬਾਹਰ ਗੋਲੀਆਂ ਚੱਲਣ ਦੀ ਆਵਾਜ਼ ਆਈ ਗੋੜੀ ਆਵਾਜ਼ ਰੁਕਣ ਤੋਂ ਬਾਅਦ ਕੁਝ ਦੇਰ ਅਸੀਂ ਬਾਹਰ ਜਾ ਕੇ ਦੇਖਿਆ ਤਾਂ ਸਾਡੇ ਬਾਹਰਲੇ ਗੇਟ ਤੇ 6 ਗੋਲੀਆਂ ਲੱਗੀਆਂ ਹੋਈਆਂ ਸਨ ਜਿਸ ਤੋਂ ਬਾਅਦ ਅਸੀਂ ਆਸ-ਪਾਸ ਤੇ ਸੀਸੀਟੀਵੀ ਫੁਟੇਜ ਨੂੰ ਦੇਖਿਆ ਦੋ ਵਿਅਕਤੀ ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਸਨ ਜੋ ਕਿ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਅਤੇ ਉਹਨਾਂ ਦੀ ਫੁਟੇਜ ਹੈ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਰਾਤ ਦੀ ਘਟਨਾ ਤੋਂ ਬਾਅਦ ਪਿੰਡ ਠੱਠਾ ਵਿੱਚ دہشت ਦਾ ਮਾਹੌਲ ਹੈ ਗੁਰਜੀਤ ਸਿੰਘ ਸਵਰਾਜ ਸਿੰਘ ਤੇ ਔਰ ਪਿੰਡ ਵਾਸੀਆਂ ਨੇ ਇਸ ਘਟਨਾ ਦੀ ਗਹਿਰੀ ਚਿੰਤਾ ਪ੍ਰਗਟਾਈ ਤੇ ਪੁਲਿਸ ਪ੍ਰਸ਼ਾਸਨ ਕੋਲ ਮੰਗ ਕੀਤੀ ਕਿ ਇਹਨਾਂ ਦੋਸ਼ੀਆਂ ਦੇ ਖਿਲਾਫ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਇਹਨਾਂ ਨੂੰ ਬੰਦੀ ਸਜ਼ਾ ਦਿੱਤੀ ਜਾਵੇ। ਮੇਰਾ ਨਾਮ ਗ੍ਰਿੰਦਰ ਸਿੰਘ ਆ ਜੀ। ਠੱਠਾ ਜੀ। ਹਾਂ ਜੀ ਕੀ ਕਰਦੇ ਤੁਸੀਂ? ਮੇਰੇ ਚ ਚੜਵੇਂ ਰੈਡੀਮੇਡ ਗਾਰਮੈਂਟ ਦੀ ਦੁਕਾਨ ਆ। ਅੱਛਾ ਜੀ। ਤੇ ਕੀ ਗੱਲ ਹੋਈ ਜਿਹੜੀ ਕਹਿੰਦੇ ਰਾਤ ਨੂੰ? ਇਹ ਪਾ ਜੀ ਜਦੋਂ ਅਸੀਂ ਮਤਲਬ ਆਪਣੇ ਦੁਕਾਨ ਬੰਦ ਕਰਕੇ ਆਇਆ ਮੈਂ ਤੇ ਖਾਣਾ ਖੋਣਾ ਖਾ ਕੇ ਅਸੀਂ ਆਪਣਾ ਸੋ ਗਏ ਆ ਤੇ ਫਿਰ ਜੇ ਦੇ ਆਈ ਆਵਾਜ਼ ਆ। ਸਵੇਰੇ ਉੱਠ ਕੇ ਮਤਲਬ ਜੇ ਵੇਖਿਆ ਜੇ ਜਦੋਂ ਸਵੇਰੇ ਮੈਂ ਗੇਟ ਖੋਲਿਆ ਉਹ ਤੇ ਵੇਖਿਆ ਵੀ ਸਾਡੇ ਗੇਟ ਤੇ ਕੋਈ 6 ਗੋਲੀਆਂ ਮਾਰ ਗਿਆ ਤੇ 7 ਖੋਲ ਖੋਲ ਮਿਲੇ ਆ ਮੋਕੇ ਤੋਂ ਤੇ ਪੁਲਸ ਲੈ ਆਏ ਬੰਦੋਂ ਪੰਜਾਬ ਪੁਲਸ ਦੇ ਨਾਲ ਤੁਹਾਡੀ ਕੋ ਰੰਗੇ ਕਿ ਹੋ ਗਿਆ ਕੋਈ ਨਹੀਂ ਕੋਈ ਰੰਗੇ ਨਹੀਂ ਹੈਗੇ ਕੋਈ ਕੈਮਰੇ ਕੋਲ ਲੱਗੇ ਕਿ ਇਹ ਚਾਹੁੰਦੇ ਕੋਈ ਬੰਦੇ ਕੈਮਰੇ ਵੇਖਿਆ ਇੱਕ ਉੱਥੋਂ ਤੇ ਦੋ ਬੰਦੇ ਆਏ ਪਰ ਪਛਤਾ ਪਹਿਚਾਨ ਚ ਨਹੀਂ ਹੈਗੇ ਅਣਪਛਾਤੇ ਬੰਦੇ ਨੇ ਕੋਈ ਦਾ ਟਾਈਮ ਹੀ ਨਹੀਂ ਹੈ ਇਹ ਕੋਈ 12:30 ਦਾ ਟਾਈਮ ਹੈ ਅਰਾਦਾ ਹੁਣ ਸਾਈ ਪੁਰਸਾਈ ਸਾਰੇ ਮੌਕਾ ਵੇਖ ਕੇ ਗਈ ਆ ਤੇ ਬਸ ਉਹ ਦਿਖਾ ਦੇ ਆ ਹਨ ਮਟਰ ਬੰਗ ਇਹੋ ਜਿਹੇ ਹਰ ਪਿਆਣ ਨੂੰ ਇਨਸਾਫ ਮਿਲਣਾ ਜਿਹਦਾ ਵੀ ਸਾਡਾ ਆ ਪੰਚਕਾਰ ਵੀ ਕੀਤੀ ਜਾਵੇ ਉਹਨਾਂ ਦੇ ਅਰੇ ਇਹ ਜਿਹੜੇ ਮਤਲਬ ਭਾਈ ਬੰਦੇ ਪਛਾਣ ਕੀਤੀ ਜਾਵੇ ਲੱਭੇ ਜਾਣ ਤੇ ਮੈਂ ਕਿਉਂਕਿ ਮੇਰੀ ਸ਼ੋਪ ਚ ਗਾਵੇ ਤੇ ਮੈਂ ਰਾਤ ਬਰਾਤੇ ਨੇਰੇ ਸਾਰੇ ਆਉਣਾ ਦਾ ਇਹ ਦੇ ਇਥੇ ਗੋਲੀ ਮਾਰ ਗਏ ਆ ਘਰੇ ਤੇ ਦੁਕਾਨ ਤੇ ਕੋਈ ਨੁਕਸਾਨ ਕਰ ਸਕਦੇ ਆ ਤੇ ਮੈਂ ਇਹੋ ਸਰਕਾਰ ਨੂੰ ਕਰਦਾ ਵੀ ਮੈਨੂੰ ਸਹਾਇਤਾ ਦਵਾਇਆ ਜਾਵੇ ਤੇ ਉਹਨਾਂ ਦੇ ਬੰਦੀ ਕਾਰ ਵੀ ਕੀਤੀ ਜਾਵੇ ਮੈਂ ਨਾ ਗੁਰਜੀਤ ਸਿੰਘ ਆ ਅਸੀਂ ਸਾਰੇ ਪਿੰਡ ਦੇ ਮੋਤਬਾਰ ਇਕੱਠੇ ਹੋ ਕੇ ਤੇ ਆਏ ਆ ਇਹਨਾਂ ਦੀ ਚਗਾਵੇਂ ਸ਼ਾਪ ਆ ਦੁਕਾਨ ਆ ਦੁਕਾਨਦਾਰ ਦਾ ਕੰਮ ਕਰਦੇ ਨੇ ਜਿੰਸਣਾ ਆਪਣਾ ਤੇ ਅੱਜ ਰਾਤੀ ਇਹਨਾਂ ਦੇ ਕੋਈ 11:30 ਵਜੇ ਦੇ ਕਰੀਬ ਗੋਲੀਆਂ ਮਾਰ ਗਿਆ ਜੀ ਬੂਹਿਆਂ ਦੇ ਵਿੱਚ ਜੇ ਵੇਖੋ ਆ ਖੋਲ ਜਿਹੜੇ ਆ ਬ੍ਰੰਮਤ ਹੋਏ ਆ ਸਾਰਾ ਪੁਲਿਸ ਨੇ ਵੀ ਮੌਕਾ ਵੇਖਿਆ ਪਰ ਅਸੀਂ ਇਹ ਚਾਹੁੰਦੇ ਆ ਵੀ ਜਿਹੜਾ ਇਹਨਾਂ ਗੰਭੀਰਤਾ ਨਾਲ ਇਹਨੂੰ ਲਿਆ ਜਾਵੇ ਰਾਤ ਬਰਾਤੇ ਵੀਰ ਨੇ ਆਉਣਾ ਹੁੰਦਾ ਵਾ ਠੀਕ ਹੈ ਜੀ ਦੁਕਾਨਦਾਰਾਂ ਨੂੰ ਵੀ ਅੱਜਕੱਲ ਬੜੀ ਪਰੇਸ਼ਾਨੀ ਆਉਣ ਡਈ ਆ ਤੇ ਫਿਰ ਇੱਕ ਦੁਕਾਨਦਾਰ ਦੇ ਘਰ ਤੇ ਵੀ ਇਡਾ ਵੱਡਾ ਹਮਲਾ ਹੋ ਜਾਂਦਾ ਵਾ ਇਹ ਬੜਾ ਵੱਡਾ ਵਿਊ ਪੁਆਇੰਟ ਆ ਕਿ ਮਤਲਬ ਆਮ ਬੰਦੇ ਦਾ ਕੀ ਹਾਲ ਹੋਊਗਾ ਜੇ ਆਪਾਂ ਸੇਫਟੀ ਚਾਹੁੰਦੇ ਆਪਾਂ ਸਾਰਿਆਂ ਦੀ ਤੇ ਜਿਹੜੀ ਇਹਦੀ ਸੀਸੀਟੀਵੀ ਕੈਮਰਾ ਜਿਹੜੇ ਰੋਡਾਂ ਤੇ ਲੱਗੇ ਆ ਕਿ ਇਹਨੂੰ ਗਏ ਆ ਕਿ ਕਿਧਰੋਂ ਬੰਦੇ ਆਏ ਸੀ ਉਹਦੀ ਡਿਟੇਲ ਚ ਜਿਹੜੀ ਜਾਣਕਾਰੀ ਲੈ ਕੇ ਪੁਲਿਸ ਜਿਹੜੀ ਆ ਬੜੀ ਗੰਭੀਰਤਾ ਨਾਲ ਜਾਂਚ ਕਰੇ ਜੇ ਅਤੰਜੇ ਤੇ ਵੇਖੋ ਬੂਹਾ ਹੀ ਕਿਤੇ ਖੋਲਿਆ ਹੁੰਦਾ ਬਾਜ਼ੀ ਦਿੱਤੀ ਹੁੰਦੀ ਉਹਨਾਂ ਦੇ ਬੂਹਾ ਖੋਲਿਆ ਹੁੰਦਾ ਤੇ ਜਾਨੀ ਨੁਕਸਾਨ ਵੀ ਹੋ ਸਕਦਾ ਜੀ ਇੱਥੇ ਮਤਲਬ ਇੱਥੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਜਾਂ ਕੋ ਗਲੀ ਚੋਂ ਆਉਂਦਾ ਉਹਨਾਂ ਨੂੰ ਵੇਖ ਲੈਂਦਾ ਤੇ ਉਹਨਾਂ ਉਹਦੇ ਵੀ ਫੈਰ ਮਾਰ ਦੇਣਾ ਵੀ ਇਹ ਹੱਡਾ ਕੱਲ ਨੂੰ ਪ੍ਰੂਫ ਬਣੂਗਾ ਇਹ ਕਰਕੇ ਬੜੀ ਗੰਭੀਰਤਾ ਦਾ ਬੜਾ ਤਕੜਾ ਇਹ ਮੁੱਦਾ ਵਾ ਕੋਈ ਮਾੜਾ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਵੇਖੋ ਤੁਸੀਂ ਪਿਛਲਾ ਸਮਾਂ ਬੀਤਿਆ ਵੇਖ ਲਓ ਕਿਤਰਾ ਦੁਕਾਨਦਾਰਾਂ ਦੀ ਲੁੱਟ ਮਾਰ ਹੋ ਰਹੀ ਹੈ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਣ ਰਹੀਆਂ ਵਾ ਕੋਈ ਜਿਹੜਾ ਮਤਲਬ ਇੱਥੇ ਕੋਈ ਬੜਾ ਜਿਆਦਾ ਪ੍ਰਭਾਵਤ ਹੋਇਆ ਇਹ ਕਲਚਰ ਤੋਂ ਜਿਹੜਾ ਗੋਲੀ ਦਾ ਕਲਚਰ ਚੱਲ ਗਿਆ ਅੱਜਕੱਲ ਫਰਾਉਤੀਆਂ ਮੰਗੀਆਂ ਜਾਣ ਰਹੀਆਂ ਵਾ ਬਾਹਰ ਵਿਦੇਸ਼ਾਂ ਤੋਂ ਕਈ ਪਾਸੇ ਮਤਲਬ ਜਿਹੜੀ ਮੁਸ਼ਕਲ ਆਈ ਪਈ ਹੈ ਤੇ ਸਾਰਿਆਂ ਨੂੰ ਮੁਲਾਜ਼ਮਾਂ ਨੂੰ ਵੀ ਚਾਹੀਦਾ ਮਹਿਕਮੇ ਨੂੰ ਸਭ ਤੋਂ ਜਿਆਦਾ ਚਾਹੀਦਾ ਵੀ ਪੂਰਾ ਜਿਹੜਾ ਬਾਰਡਰ ਦਾ ਏਰੀਆ ਵਾ ਇਹਨੂੰ ਬੜੇ ਗੰਭੀਰਤਾ ਨਾਲ ਲੈਣਾ ਚਾਹੀਦਾ ਵਾ ਇਹਦੇ ਵਿੱਚ ਜਿਹੜੀਆਂ ਕਾਰਵਾਈਆਂ ਆਏ ਇਸ ਕਰਕੇ ਜਾਨੀ ਮਾਨੀ ਨੁਕਸਾਨ ਦਾ ਜਿਹੜਾ ਉਹ ਬੜਾ ਵੱਡਾ ਖਦਸ਼ਾ ਪ੍ਰਗਟਾਇਆ ਜਾਂਟਿਆ ਵਾ ਤੇ ਇਥੇ ਧਿਆਨ ਦੇਣਾ ਚਾਹੀਦਾ ਪੁਲਿਸ ਨੂੰ ਇਸ ਸਬੰਧੀ ਪੁਲਿਸ ਥਾਣਾ ਲੋਪੁਕੇ ਦੇ ਐਸ ਐਚਓ ਹਿਮਾਂਸ਼ੂ ਭਗਤ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਅਣਪਛਾਤੇ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਇਹ ਨਾ ਪਿੰਡ ਠੱਠਾ ਗੁਰਿੰਦਰ ਸਿੰਘ ਸਨੋ ਸੰਮਨ ਸਿੰਘ ਵਾਸੀ ਠੱਠਾ ਉਹਦੇ ਰਾਤ ਨੂੰ ਕੋਈ ਅਣਪਛਾਤੇ ਵਿਅਕਤੀ ਜਿਹੜੇ ਗੇਟ 'ਚ ਗੋਲੀਆਂ ਮਾਰ ਕੇ ਚਲ ਗਏ ਉਹਦੇ ਸਬੰਧੀ ਮੁਕਦਮਾ ਦਰਜ ਕਰ ਲਿਆ ਉਹਦੀ ਤਫਤੀਸ਼ ਜਾਰੀ ਹੈ ਜੀ ਠੀਕ ਹੈ